ਗੁਰਬਾਣੀ ਦਾ ਫਰਮਾਨ ਹੈ, ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਖਾ ਕੇ ਪਏ ਸਵੇਰੇ ਫੇਰ ਖਲੀ। ਅੱਜ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਹੜ੍ਹ ਆਏ ਨੇ, ਪੂਰੀ ਦੁਨੀਆ ਜਾਣਦੀ ਆ ਇਹ ਗੱਲ ਨੂੰ। ਹਰ ਜਿਹੜਾ ਦਰਿਆ ਦੇ ਲਾਗੇ ਜਿੰਨੀ ਬੈਲਟ ਆ, ਉਹ ਸਾਰੀ ਇਸ ਵਕਤ ਪੀੜਤ ਹੈ। ਉੱਥੇ ਅੱਜ ਲੋੜ ਹੈ ਰਾਸ਼ਨ ਦੀ, ਉੱਥੇ ਅੱਜ ਲੋੜ ਹੈ ਡੰਗਰ ਪਸ਼ੂ ਵਾਸਤੇ ਚਾਰੇ ਦੀ, ਉੱਥੇ ਲੋੜ ਹੈ ਦਵਾਈਆਂ ਦੀ, ਕਿਉਂਕਿ ਪੰਜਾਬੀਆਂ ਦੇ ਖਾਲਸੇ ਦੀ ਧਰਤੀ ਹੈ। ਗੁਰੂ ਦਸਵੇਂ ਪਾਤਸ਼ਾਹ ਨੇ ਸਾਨੂੰ ਬੜਾ ਕੁਝ ਸਮਝਾਉਣਾ ਕੀਤਾ, ਕਿਉਂਕਿ ਕਿਸੇ ਦੁਖੀ ਦੀ ਮਦਦ ਕਰਨੀ, ਕਿਸੇ ਗਊ ਗਰੀਬ ਦੀ ਮਦਦ ਕਰਨੀ ਪੰਜਾਬੀਆਂ ਦੇ ਹਿੱਸੇ ਆਈ ਆ। ਸੋ ਅੱਜ ਲੋੜ ਹੈ ਪੰਜਾਬ ਦੀ ਧਰਤੀ ਦੇ ਉੱਤੇ ਕਿ ਆਪਾਂ ਰਲ ਮਿਲ ਕੇ ਇਕਜੁੱਟ ਹੋਈਏ, ਤਾਂ ਜੋ ਆਪਾਂ ਉਹਨਾਂ ਗਰੀਬਾਂ ਦੀ, ਉਹਨਾਂ ਦੁਖਿਆਰਿਆਂ ਦੀ ਜਿਹੜੀ ਆ ਉਹ ਮਦਦ ਕੀਤੀ ਜਾ ਸਕੇ। ਅੱਜ ਜ਼ਿਲ੍ਹਾ ਲੁਧਿਆਣਾ ਦੇ ਸਾਹਨੇਵਾਲ ਦੇ ਗਾਰਡਨ ਮੈਰਿਜ ਪੈਲਸ ਦੇ ਵਿੱਚ, ਜਿੱਥੇ ਸੁਖਜੀਤ ਸਿੰਘ ਹਰਾ ਜੀ ਹੋਰੀ ਔਰ ਐਕਸੀਅਨ ਸੰਧੂ ਸਾਹਿਬ, ਹੋਰ ਸਾਰੀ ਇਹਨਾਂ ਦੀ ਸਮੁੱਚੀ ਟੀਮ ਆ, ਜਿਨ੍ਹਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਕਿ ਹੰਭਲਾ ਮਾਰਨ ਦੀ ਕੋਸ਼ਿਸ਼ ਕੀਤੀ ਆ ਕਿ ਇਹ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਰਾਸ਼ਨ ਪਾਣੀ ਇੱਥੋਂ ਇਕੱਠਾ ਕੀਤਾ ਜਾਣਾ। ਔਰ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਜਿੰਨਾ ਯੋਗਦਾਨ ਬਣਦਾ ਤੁਹਾਡਾ, ਕੱਲ੍ਹ ਨੂੰ ਇੱਥੇ ਤੁਸੀਂ ਗਾਰਡਨ ਮੈਰਿਜ ਪੈਲਸ ਦੇ ਵਿੱਚ ਦੇ ਸਕਦੇ ਹੋ। ਔਰ ਤੁਹਾਡਾ ਦਿੱਤਾ ਹੋਇਆ ਉਹ ਪਰਮਾਤਮਾ ਜਾਣਦਾ ਸਾਰਾ, ਚਾਹੇ ਤੁਸੀਂ ਰਾਸ਼ਨ ਦੇਣਾ ਚਾਹੁੰਦੇ ਹੋ, ਚਾਹੇ ਦਵਾਈਆਂ ਦੀ ਮਦਦ ਕਰਨੀ ਚਾਹੁੰਦੇ ਹੋ, ਚਾਹੇ ਕੱਪੜੇ ਲੀੜੇ ਦੀ ਮਦਦ ਕਰਨੀ ਚਾਹੁੰਦੇ ਹੋ, ਚਾਹੇ ਕੋਈ ਰਾਸ਼ਨ ਆ ਪੈਕਟਾਂ ਦੇ ਵਿੱਚ ਵੀ ਤੁਸੀਂ ਦੇ ਸਕਦੇ ਹੋ, ਹੈ ਨਾ। ਤੋ ਇਹ ਜਿਹੜਾ ਅੱਜ ਵੱਡਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਆ। ਮੈਂ ਇਹ ਸਮਝਦਾ ਵੀ ਇਹ ਪਿੰਡ ਪਿੰਡ ਉਪਰਾਲੇ ਹੋਣੇ ਚਾਹੀਦੇ ਆ। ਸੋ ਆਓ ਕਰਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ, ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਗੱਲਬਾਤ। ਧੰਨਵਾਦ।
ਸਾਰੇ ਹੀ ਆਪਣੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਇੱਕ ਛੋਟੀ ਜਿਹੀ ਅਸੀਂ ਇੱਕ ਮੀਟਿੰਗ ਇੱਥੇ ਸਾਹਨੇਵਾਲ ਵਿਖੇ ਰੱਖੀ ਸੀ। ਉਹਦੇ ਵਿੱਚ ਜੋ ਅੱਜ ਆਫਤ ਪੰਜਾਬ ਦੇ ਵਿੱਚ ਇੱਕ ਪੰਜਾਬ ਨੂੰ ਇੱਕ ਲੋੜ ਮਹਿਸੂਸ ਹੋਈ ਹੈ, ਸਾਡੇ ਭੈਣਾਂ ਭਰਾਵਾਂ ਨੂੰ ਜੋ ਤਕਲੀਫ ਦੇ ਵਿੱਚ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜਨ ਦੇ ਲਈ, ਉਹਨਾਂ ਦੇ ਨਾਲ ਉਹਨਾਂ ਨੂੰ ਇੱਕ ਅਹਿਸਾਸ ਕਰਾਉਣ ਦੇ ਲਈ ਕਿ ਵੀ ਅਸੀਂ ਪੰਜਾਬੀ ਜੋ ਵੀ ਭਾਈਚਾਰਾ ਹੈ, ਉਹ ਤੁਹਾਡੇ ਨਾਲ ਅਸੀਂ ਜਿਵੇਂ ਵੀ ਆ ਜੋ ਵੀ ਮਦਦ ਕਰ ਸਕਦੇ ਹਾਂ, ਤੁਹਾਡੇ ਨਾਲ ਖੜ੍ਹੇ ਹਾਂ। ਉਸੇ ਸੰਬੰਧ ਦੇ ਵਿੱਚ ਇਹ ਇੱਕ ਪਤਵੰਤੇ ਸੱਜਣ ਇੱਥੇ ਸਾਹਨੇਵਾਲ ਦੇ ਸਾਡੇ ਵੀਰ ਸਭ ਇਕੱਠੇ ਹੋਏ ਆ ਔਰ ਕੱਲ੍ਹ ਤੋਂ ਹੀ ਸਾਡਾ ਇੱਕ ਮਿਸ਼ਨ ਹੈ ਵੀ ਅਸੀਂ ਸਾਰੇ ਹੀ ਇਲਾਕਾ ਨਿਵਾਸੀ ਇੱਥੋਂ ਦੇ ਹਰ ਇੱਕ ਬੰਦੇ ਨੂੰ ਅਸੀਂ ਅਪਰੋਚ ਕਰਾਂਗੇ, ਹਰ ਇੱਕ ਗੁਰਦੁਆਰੇ, ਮੰਦਰ, ਕਿਸੇ ਵੀ ਚੈਰੀਟੇਬਲ ਟਰਸਟ ਨੂੰ ਜਾਂ ਕੋਈ ਸੰਸਥਾ ਨੂੰ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਣ ਦੀ ਉਹਨਾਂ ਤੱਕ ਕਿ ਵੀ ਜੋ ਵੀ ਮਦਦ ਜਾਂ NRI ਭਾਈਚਾਰਾ ਸਾਡਾ ਵੀ ਅੱਜ ਜੋ ਸਾਡੇ ਪੰਜਾਬ ਦਾ ਸਾਡਾ ਵੀਰ, ਸਾਡੀ ਭੈਣ, ਸਾਡੇ ਜੋ ਉੱਥੇ ਦੇ ਮੈਂ ਕਹੂੰਗਾ ਸਭ ਤੋਂ ਵੱਧ ਪਸ਼ੂ ਜੋ ਤਕਲੀਫ 'ਚ ਨੇ, ਵੀ ਉਹਨਾਂ ਦੀ ਜੋ ਵੀ ਮਦਦ ਕਰ ਸਕਦੇ ਹਾਂ, ਕਿਸੇ ਵੀ ਕਿਸਮ ਦੀ ਮਦਦ ਕਰ ਸਕਦੇ ਹਾਂ। ਸੋ ਬੇਨਤੀ ਹੈ ਵੀ ਵੱਧ ਚੜ੍ਹ ਕੇ, ਜਿਵੇਂ ਪੰਜਾਬੀਆਂ ਦੀ ਫਿਤਰਤ ਹੈ, ਹਮੇਸ਼ਾ ਜਦੋਂ ਕੋਈ ਤਕਲੀਫ ਹੁੰਦਾ ਤਾਂ ਹਮੇਸ਼ਾ ਪੰਜਾਬੀ ਉੱਠ ਕੇ ਖੜ੍ਹਾ ਹੁੰਦਾ ਮਦਦ ਕਰਨ ਦੇ ਲਈ। ਸੋ ਅੱਜ ਸਾਰੇ ਇਲਾਕਾ ਨਿਵਾਸੀਆਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਬਈ ਆਪਣੇ ਕਿਸੇ ਵੀ ਕਿਸਮ ਦੀ ਜੋ ਵੀ ਕੋਈ ਵੀ ਮਦਦ ਕਰ ਸਕਦਾ, ਉਹਨੂੰ ਅੱਗੇ ਆ ਕੇ ਇਹ ਮਦਦ ਕਰਨੀ ਚਾਹੀਦੀ।
ਹਰਾ ਸਾਹਿਬ, ਕਿੱਦਾਂ ਪ੍ਰੋਵਾਈਡ ਕਰਾਇਆ ਜਾਏਗਾ ਉਹਨਾਂ ਤੱਕ ਰਾਸ਼ਨ ਜਾਂ ਡੰਗਰਾਂ ਵਾਸਤੇ ਚਾਰੇ ਦੀ ਜ਼ਰੂਰਤ ਹੈਗੀ ਆ, ਮੈਡੀਸਨ ਦੀ ਜ਼ਰੂਰਤ ਆ, ਤੇ ਕਿਸ ਤਰੀਕੇ ਦਾ ਉਪਰਾਲਾ ਹੋਏਗਾ ਤੁਹਾਡੀ ਇਸ?
ਇਹਦੇ 'ਚ ਅਸੀਂ ਹੁਣ ਇਹ ਸਾਰੇ ਇਹੀ ਵਿਚਾਰ ਕਰ ਰਹੇ ਸੀ ਵੀ ਆਪਾਂ ਕਿਵੇਂ ਕਰੀਏ, ਵੀ ਕੀ ਆਪਾਂ ਉਹਦੇ 'ਚ ਹੁਣ ਜਿਵੇਂ ਵਿਚਾਰ ਕੀਤਾ ਕਿ ਆਇਡੈਂਟੀਫਾਈ ਕਰੀਏ ਵੀ ਕਿਹੜੇ ਇਲਾਕੇ ਦੇ ਵਿੱਚ ਆਪਾਂ ਇੱਕ ਪਾਰਟੀਕੂਲਰ ਏਰੀਏ ਦੇ ਵਿੱਚ ਆਪਾਂ ਮਦਦ ਦੇ ਸਕਦੇ ਹਾਂ। ਸੋ ਕਿਉਂਕਿ ਪੰਜਾਬ ਤਾਂ ਹੁਣ ਅੱਧਾ ਅਫੈਕਟਡ ਹੈ, ਸੋ ਜਿੱਥੇ ਵੀ ਔਰ ਬਾਕੀ ਵੀ ਜਿਵੇਂ ਕਹਿ ਲਓ ਪੰਜਾਬੀਆਂ ਦੀ ਮੈਂ ਗੱਲ ਕੀਤੀ ਆ, ਹਰ ਇੱਕ ਪੰਜਾਬ ਦੇ ਵਿੱਚ ਹਰ ਇੱਕ ਸੰਸਥਾ ਹੀ ਮੇਰਾ ਖਿਆਲ ਮਦਦ ਕਰਨ ਦੇ ਲਈ ਤੁਰੀ ਹੋਈ ਹੈ। ਸੋ ਅਸੀਂ ਆਇਡੈਂਟੀਫਾਈ ਕਰਾਂਗੇ, ਜਿਵੇਂ ਡੰਗਰ ਨੇ, ਪਸ਼ੂ ਨੇ, ਉਹਨਾਂ ਦੇ ਲਈ ਚਾਰਾ, ਅਚਾਰ, ਉਹਨਾਂ ਦੇ ਜੋ ਵੀ ਅਸੀਂ ਜਿੰਨਾ ਵੀ ਇੰਤਜ਼ਾਮ ਕਰ ਸਕਦੇ ਹਾਂ, 2 ਟਰੱਕ, 4 ਟਰੱਕ, 5 ਟਰੱਕ, ਜਿੰਨੇ ਵੀ ਅਸੀਂ ਭਰ ਸਕੀਏ ਅਸੀਂ ਉਹ ਵੀ ਭੇਜਾਂਗੇ। ਜਾਂ ਰਾਸ਼ਨ ਥੈਲੀਆਂ ਦੇ ਵਿੱਚ ਇਕੱਠਾ ਕਰਾਂਗੇ, ਕੱਪੜਾ ਲੱਤਾ ਜੋ ਵੀ ਹੋ ਸਕਦਾ। ਸੋ ਇਹਦੇ 'ਚ ਕੋਈ ਲਿਮਿਟ ਨਹੀਂ ਹੈ ਕਿਸੇ ਦੀ, ਕੋਈ ਵੀ ਜਿੰਨੀ ਵੀ ਅਗਲੇ ਦੀ ਸਮਰੱਥਾ ਹੈ, ਸੋ ਉਸ ਹਿਸਾਬ ਨਾਲ ਅਸੀਂ ਮਦਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖੀ ਵੀਰ ਨੇ ਇਹ ਵਧੀਆ ਉਪਰਾਲਾ ਕੀਤਾ ਕਿ ਆਪਾਂ ਸਾਹਨੇਵਾਲ ਦੇ ਜਿੰਨੇ ਵੀ ਮੋਹਤਬਰ ਨੇ, ਉਹ ਸਾਰੇ ਇਕੱਠੇ ਹੋ ਕੇ ਜੋ ਆਪਣੇ ਪੰਜਾਬ 'ਚ ਹੜ੍ਹ ਆਏ ਨੇ, ਹੜ੍ਹ ਪੀੜਤਾਂ ਦੀ ਮਦਦ ਲਈ ਕੋਈ ਨਾ ਕੁਛ ਜਿੰਨਾ ਵੀ ਆਪਾਂ ਕਰ ਸਕਦੇ ਹਾਂ ਉਹ ਕਰੀਏ। ਜਿਵੇਂ ਸਾਰਿਆਂ ਨੇ ਗੱਲ ਕੀਤੀ ਹੈ ਕਿ ਵੀਰ ਜੀ ਨੇ ਦੱਸਿਆ ਕਿ ਪਸ਼ੂਆਂ ਨੂੰ ਚਾਰੇ ਦੀ ਕਿੱਲਤ ਹੁੰਦੀ ਹੈ, ਉਹ ਕੱਲ੍ਹ ਅਸੀਂ 3 ਟਰੱਕ ਚਾਰੇ ਦੇ ਭੇਜਾਂਗੇ, ਜਗ੍ਹਾ ਆਈਡੈਂਟੀਫਾਈ ਕਰਕੇ ਜਿੱਥੇ ਜ਼ਿਆਦਾ ਜ਼ਰੂਰਤ ਆ। ਬਾਕੀ ਸਾਰੇ ਪਿੰਡ 'ਚ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਕੇ ਜੋ ਵੀ ਇੱਥੋਂ ਦੇ ਲੋਕ ਜੋ ਵੀ ਆਪਣੇ ਵੱਲੋਂ ਕੁਛ ਦੇਣਾ ਚਾਹੁੰਦੇ ਨੇ, ਰਾਸ਼ਨ, ਕੱਪੜਾ, ਕੁਛ ਵੀ, ਉਹ ਉਹਦੇ ਇੱਕ ਪੈਕੇਟ ਬਣਾ ਕੇ ਹੜ੍ਹ ਪੀੜਤਾਂ ਨੂੰ ਪਹੁੰਚਦੇ ਕਰਾਂਗੇ। ਇਹ ਸਾਡੀ ਸੋਚ ਹੈ।
ਪੰਜਾਬੀਆਂ ਦੀ ਫਿਤਰਤ ਆ ਵੀ ਜਦੋਂ ਵੀ ਦੇਸ਼ ਕੌਮ 'ਤੇ ਭੀੜ ਪਈ ਆ ਤੇ ਨੌਜਵਾਨ ਨੇ ਜਿਹੜੇ ਉਹ ਸਭ ਤੋਂ ਅੱਗੇ ਹੋ ਕੇ, ਕੀ ਸੁਨੇਹਾ ਦੇਣਾ ਚਾਹੋਗੇ, ਅੱਜ ਲੋਕਾਂ ਨੂੰ ਲੋੜ ਹੈ?
ਜੀ, ਸੁਨੇਹਾ ਇਹੀ ਹੈ ਕਿ ਇਹੋ ਜਿਹੇ ਮਤਲਬ ਔਖੇ ਸਮੇਂ ਵਿੱਚ ਸਾਰੇ ਪੰਜਾਬੀ, ਜਿੱਦਾਂ ਆਪਾਂ ਪਹਿਲਾਂ ਤੋਂ ਹੀ ਕਰਦੇ ਆਏ ਹਾਂ, ਪੰਜਾਬੀ ਸਾਰੇ ਇਕੱਠੇ ਹੋ ਕੇ ਵੱਧ ਤੋਂ ਵੱਧ ਮਦਦ ਕਰੀਏ।
ਜੋ ਅੱਜ ਕੱਲ੍ਹ ਪੰਜਾਬ ਦੀ ਹਾਲਤ ਹੈ, ਕਿਉਂਕਿ ਬਾਰਿਸ਼ ਨੇ ਔਰ ਹਿਮਾਚਲ ਦੇ ਵਿੱਚ ਬਹੁਤ ਤਬਾਹੀ ਹੈ, ਪੰਜਾਬ 'ਚ ਖਾਸ ਤੌਰ 'ਤੇ ਪਾਣੀ ਦੀ ਜ਼ਿਆਦਾ ਬਾੜ੍ਹ ਆਉਣ ਕਰਕੇ, ਬਰਸਾਤ ਕਰਕੇ ਬਹੁਤ ਵੱਡੀ ਮੁਸੀਬਤ ਬਣੀ ਹੋਈ ਹੈ ਔਰ ਸਾਡੀ ਇਹੀ ਸੋਚ ਹੈ ਕਿ ਆਪਸ ਵਿੱਚ ਮਿਲ ਕੇ ਇਹ ਟਾਈਮ ਜਿਹੜਾ ਹੈਗਾ ਮਦਦ ਕਰਨ ਦਾ ਹੈ, ਕਿਉਂਕਿ ਕਈਆਂ ਦੇ ਘਰ ਉਜੜ ਗਏ, ਮਕਾਨ ਗਿਰ ਗਏ ਔਰ ਉਹਨਾਂ ਨੂੰ ਜ਼ਰੂਰਤ ਹੈਗੀ ਰੋਟੀ ਦੀ, ਪਾਣੀ ਦੀ, ਸਭ ਚੀਜ਼ ਦੀ ਜ਼ਰੂਰਤ ਹੈ।
ਜੀ ਜੀ ਜੀ।
ਜਾਨਵਰ ਨੇ, ਉਹਨਾਂ ਨੂੰ ਆਪਣੇ ਚਾਰੇ ਦੀ ਲੋੜ ਹੈਗੀ ਹੈ, ਕਿਉਂਕਿ ਪਾਣੀ 7-7 ਫੁੱਟ ਪਹੁੰਚਿਆ ਹੋਇਆ ਉੱਥੇ ਅਤੇ ਇਸ ਕਰਕੇ ਖਾਣ ਵਾਸਤੇ ਲੋਕਾਂ ਨੂੰ ਵੀ ਦਿੱਕਤ ਹੈ, ਜਾਨਵਰਾਂ ਨੂੰ ਵੀ ਦਿੱਕਤ ਹੈ। ਅਸੀਂ ਚਾਹੁੰਦੇ ਕਿ ਸਾਰੇ ਪੰਜਾਬ ਦੇ ਲੋਕੀ ਨੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਐਸਾ ਯਾਨੀ ਕਿ ਜਜ਼ਬਾ ਹੈਗਾ, ਇਹ ਮਦਦ ਕਰਨ ਵਾਸਤੇ ਹਮੇਸ਼ਾ ਹੀ ਤਿਆਰ ਰਹਿੰਦੇ ਨੇ, ਕਿਉਂਕਿ ਲੰਗਰ ਲੱਗਦੇ ਰਹਿੰਦੇ ਨੇ ਇੱਥੇ। ਹਰ ਪਾਸੇ ਕੋਈ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਵੱਧ ਚੜ੍ਹ ਕੇ ਹਿੱਸਾ ਲੈਂਦਾ ਔਰ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਸ ਵਿੱਚ ਸਾਰੇ ਹੀ ਮਿਲ ਕੇ ਇਹ ਉੱਥੇ ਰਾਸ਼ਨ ਪਹੁੰਚਾਈਏ, ਡੰਗਰਾਂ ਵਾਸਤੇ ਚਾਰਾ ਪਹੁੰਚਾਈਏ, ਘਰ ਘਰ ਜਾ ਕੇ, ਮਤਲਬ ਯਾਨੀ ਕਿ ਅਸੀਂ ਗੁਰਦੁਆਰੇ ਵਿੱਚ ਜਿਵੇਂ ਸਮਾਨ ਇਕੱਠਾ ਕਰਕੇ ਇੱਥੇ ਪਹੁੰਚਾਈਏ। ਅਸੀਂ ਕੋਸ਼ਿਸ਼ ਹੈ ਕਿ ਇਸ ਵਕਤ ਸਾਨੂੰ ਪੂਰੀ ਤਰ੍ਹਾਂ ਦਿਲੋਂ ਹੈਲਪ ਕਰਨੀ ਚਾਹੀਦੀ ਹੈ।
ਜਿੱਦਾਂ ਕਿ ਸਾਡੇ ਸੁਰਜੀਤ ਸਿੰਘ ਹਾਰਾ ਜੀ ਨੇ ਕਿ ਦੱਸਿਆ ਤੁਹਾਨੂੰ ਪਹਿਲਾਂ ਵੀ ਹੜ੍ਹ ਪੀੜਤਾਂ ਵਾਸਤੇ ਸਾਡੇ ਪੰਜਾਬੀਆਂ ਨੂੰ ਇੱਕ ਖਾਸੀਅਤ ਆ ਵੀ ਅਸੀਂ ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਆ, ਉੱਥੇ ਖੜ੍ਹਦੇ ਹਾਂ। ਅਤੇ ਹੜ੍ਹ ਪੀੜਤਾਂ ਵਾਸਤੇ ਰਾਸ਼ਨ, ਕੱਪੜਾ, ਜੋ ਵੀ ਚੀਜ਼, ਮੇਰੀ ਬੇਨਤੀ ਆ ਇਲਾਕਾ ਨਿਵਾਸੀਆਂ ਨੂੰ ਵੀ ਜੋ ਵੀ ਆ ਆਪਣੇ ਸਾਰੇ ਕੰਮ ਛੱਡ ਕੇ ਪਹਿਲਾਂ ਆਪਾਂ ਇੱਧਰ ਧਿਆਨ ਦਈਏ, ਉਹਨਾਂ ਨੂੰ ਭੇਜੀਏ। ਤੁਸੀਂ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਹੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਕਿਸੇ ਪਾਰਟੀ ਦਾ ਕੰਮ ਨਹੀਂ, ਇਹ ਇੱਕ ਇਨਸਾਨੀਅਤ ਆ।
ਇਨਸਾਨੀਅਤ ਦਾ ਕੰਮ, ਓਕੇ।
ਅਤੇ ਮੇਰੀ ਇਹੀ ਪੁਰਜ਼ੋਰ ਅਪੀਲ ਆ ਵੀ ਕੱਪੜਾ, ਰਾਸ਼ਨ, ਡੰਗਰਾਂ ਵਾਸਤੇ ਮੈਡੀਸਨ ਵਗੈਰਾ ਜੋ ਵੀ ਆ, ਜੋ ਤੁਸੀਂ ਪਹੁੰਚਾ ਸਕਦੇ ਹੋ, ਗਾਰਡਨ ਮੈਰਿਜ ਪੈਲੇਸ ਸਾਹਨੇਵਾਲ ਵਿਖੇ ਪਹੁੰਚਾਓ ਅਤੇ ਧੰਨਵਾਦ।
ਬਾਈ ਜੀ ਨੇ ਜੋ ਕਹਿੰਦਾ ਨਾਲ ਆ ਬਸ ਇਹਨਾਂ ਦੇ ਜੀ।
ਨਹੀਂ, ਜਿੱਦਾਂ ਹੁਣ ਮੈਡੀਸਨ ਦੀ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਕਿੱਲਤ ਹੈ, ਜਾਨਵਰਾਂ ਲਈ ਵੀ, ਬੰਦਿਆਂ ਲਈ ਵੀ, ਅਤੇ ਉਹ ਫਿਰ ਕਿੱਦਾਂ ਤੁਸੀਂ ਅਰੇਂਜ ਕਰੋਗੇ?
ਹਾਂਜੀ, ਜਿੰਨੇ
ਰਾਸ਼ਨ ਪਾਣੀ ਤਾਂ ਦੇ ਦੇ, ਚਾਹ ਚੀਨੀ ਗੁੜ ਘਿਓ ਇਹ ਤਾਂ।
ਹਾਂਜੀ, ਉਹ ਵੀ ਜਿਵੇਂ ਸਾਡੇ ਮਿੱਤਰ ਦੋਸਤ ਨੇ, ਜੋ ਵੀ ਇਲਾਕੇ ਦੇ ਬੰਦੇ, ਉਹ ਇਕੱਠੇ ਕਰਕੇ ਜੀ ਉਹਨਾਂ ਦੀ ਕਿੱਟ ਬਣਾਵਾਂਗੇ ਅਤੇ ਫਿਰ ਉੱਥੇ ਕਰਾਂਗੇ ਜੀ।